ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ, ਠੀਕ ਹੋ ਤੁਸੀਂ? ਮੇਰਾ ਨਾਮ ਮੋਨਿਕਾ ਹੈ ਤੇ ਮੈਂ ਅੱਜ ਤੋਂ ਆਪਣਾ YouTube channel ਤੇ ਫਸਟ ਵਲੌਗ ਬਣਾਉਣ ਜਾ ਰਹੀ ਹਾਂ। ਵੈਸੇ ਤਾਂ ਮੈਂ ਸੋਚਿਆ ਸੀਗਾ ਕਿ ਕੱਲ 27 ਅਗਸਤ ਸੀਗਾ ਤੇ ਮੇਰੇ ਹਸਬੈਂਡ ਦਾ ਬਰਥਡੇ ਸੀਗਾ ਤੇ ਮੈਂ ਆਪਣਾ ਵਲੌਗ ਜਿਹੜਾ ਸਟਾਰਟ ਕੱਲ ਕਰਨਾ ਸੀਗਾ, ਬਟ ਅਨਫੋਰਚੂਨੇਟਲੀ ਉਹ ਹੋ ਨਹੀਂ ਪਾਇਆ। ਮੇਰਾ ਮੇਨ ਮਕਸਦ YouTube vlogs ਬਣਾਉਣ ਦਾ ਇਹ ਹੈ ਕਿ ਅਸੀਂ ਜਿਹੜਾ ਸਾਡਾ ਟਾਈਮ ਹੈ, ਸਾਨੂੰ ਬਹੁਤ ਸਾਰੀਆਂ ਸਿਚੁਏਸ਼ਨਸ ਇੱਦਾਂ ਦੀ ਹੁੰਦੀਆਂ ਜਿਹੜਾ ਡੀਲ ਕਰਨ ਦੀ ਹਿੰਮਤ ਨਹੀਂ ਦਿੰਦਾ। ਤੇ ਅਸੀਂ ਕਾਫੀ ਲੋਕਾਂ ਨੂੰ ਦੇਖਿਆ ਕਿ YouTube vlogs ਦੇ ਰਾਹੀਂ ਉਹ ਆਪਣੀਆਂ ਸਟੋਰੀਜ਼ ਅੱਗੇ ਰੱਖਦੇ ਆ ਤੇ ਆਪਣਾ ਜਿਹੜਾ ਆ ਲਾਈਫ ਦਾ ਜਿਹੜਾ ਟਾਈਮ ਆ ਉਹਨੂੰ ਕੰਜ਼ਿਊਮ ਕਰਦੇ ਆ। ਹਰ ਦਿਨ ਦਾ ਜਿਹੜਾ ਅਪਡੇਟ ਤੁਹਾਨੂੰ ਦਿਆ ਕਰਾਂਗੇ। ਅੱਗੇ ਦਾ ਜਿਹੜਾ ਵਲੌਗ ਹੈ ਮੇਰੇ ਹਸਬੈਂਡ ਕੰਟੀਨਿਊ ਕਰਨਗੇ, ਕਿਉਂਕਿ ਮੇਰੇ ਕੋਲ ਸਕ੍ਰਿਪਟ ਨਹੀਂ ਹੈ ਤੇ ਜੋ ਮੈਂ ਸੋਚਿਆ ਸੀਗਾ, ਜੋ ਮੇਰੇ ਦਿਲ 'ਚ ਸੀਗਾ, ਉਹ ਮੈਂ ਤੁਹਾਡੇ ਅੱਗੇ ਜ਼ਾਹਿਰ ਕਰ ਦਿੱਤਾ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਵਧੀਆ ਹੋਣਗੇ, ਠੀਕ ਹੋਣਗੇ। ਮੇਰਾ ਨਾਮ ਰਾਜਾ ਤੇ ਸਾਡੀ ਆਈਡੀ ਆ ਇੰਸਟਾ ਤੇ ਰਾਜੇ ਦੀ ਰਾਣੀ। ਜਿੱਦਾਂ ਮੇਰਾ ਨਾਮ ਰਾਜਾ ਤੇ ਮੇਰੀ ਵਾਈਫ ਮੇਰੀ ਰਾਣੀ, ਤੇ ਉਸ ਨਾਂ ਤੋਂ ਸਾਡੀ ਆਈਡੀ ਆ ਤੇ ਅਸੀਂ ਉਸੇ ਨਾਂ ਤੋਂ ਹੁਣ ਆਪਣਾ YouTube channel ਬਣਾਇਆ ਆ, ਜਿਹਦੇ ਤੇ ਅੱਜ ਅਸੀਂ ਆਪਣਾ ਫਸਟ ਵਲੌਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਟਾਈਮ ਤੋਂ ਮੇਰੀ ਵਾਈਫ ਮੈਨੂੰ ਕਹਿ ਰਹੀ ਆ, ਬਹੁਤ ਟਾਈਮ ਤੋਂ, ਕਿ ਆਪਾਂ ਵਲੌਗ ਬਣਾਇਆ ਕਰਨੇ ਆ, ਆਪਾਂ YouTube ਤੇ ਚੈਨਲ ਬਣਾਈਏ। ਜਦੋਂ ਅਸੀਂ ਆਪਣੀ ਇੰਸਟਾ ਆਈਡੀ ਬਣਾਈ ਸੀ ਨਾ, ਪਹਿਲਾਂ ਪਹਿਲਾਂ ਕਪਲ ਵੀਡੀਓ ਪਾਉਣ ਲੱਗੇ ਅਸੀਂ, ਸਾਨੂੰ ਬਹੁਤ ਸੋਹਣਾ ਰਿਸਪੌਂਸ ਮਿਲਿਆ ਪਹਿਲਾਂ ਪਹਿਲਾਂ ਸਟਾਰਟਿੰਗ 'ਚ। ਤੇ ਕੁਛ ਕੁ ਫਿਰ ਨਾ ਜਦੋਂ ਸਾਡੇ ਘਰ ਦੇ ਵਿੱਚ, ਕਹਿ ਦਈਏ ਸਾਡਾ ਮਾਹੌਲ ਖਰਾਬ ਹੋ ਗਿਆ ਨਾ, ਲੜਾਈਆਂ ਹੋਣ ਲੱਗ ਪਈਆਂ, ਅਸੀਂ ਅਲੱਗ ਹੋ ਗਏ, ਉਦੋਂ ਅਸੀਂ ਵੀਡੀਓ ਬਣਾਉਣੀਆਂ ਬੰਦ ਕਰਤੀਆਂ ਤੇ ਸਾਡਾ ਜਿਹੜਾ ਚੈਨਲ ਸੀਗਾ ਨਾ, ਉਹ ਰੁਕ ਗਿਆ, ਵੀਡੀਓ ਪਾਈਆਂ ਨਹੀਂ, ਵਿਊਜ਼ ਆਉਣੇ ਬੰਦ ਹੋ ਗਏ। ਤੇ ਹੁਣ ਅਸੀਂ ਫਿਰ ਤੋਂ ਸਟਾਰਟ ਕੀਤਾ ਆ YouTube ਤੇ। ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਧੀਆ ਲੱਗਣਗੀਆਂ ਸਾਡੀਆਂ ਵੀਡੀਓਜ਼, ਜਿਹਦੇ ਵਿੱਚ ਮੈਂ, ਮੇਰੀ ਵਾਈਫ, ਮੇਰੀ ਛੋਟੀ ਜਿਹੀ ਬੇਟੀ 2 ਸਾਲ ਦੀ ਆ, ਤੇ ਅਸੀਂ ਆਪਣੀ ਡੇਲੀ ਦੀ ਰੂਟੀਨ ਤੁਹਾਡੇ ਨਾਲ ਸਾਂਝੀ ਕਰਾਂਗੇ, ਅਸੀਂ ਕੀ ਕੀ ਕਰਦੇ ਆਂ, ਹੈਨਾ, ਤੇ ਕੀ ਕੀ ਸਾਡੇ ਪਾਸਟ ਵਿੱਚ ਹੋਇਆ, ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਹੋਪਸ ਸਾਨੂੰ ਸਾਰਿਆਂ ਨੂੰ ਵਧੀਆ ਲੱਗੂਗਾ। ਤੇ ਤੁਸੀਂ ਸਾਡਾ ਚੈਨਲ ਪਲੀਜ਼ ਪਲੀਜ਼ ਸਾਨੂੰ ਸਬਸਕ੍ਰਾਈਬ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ, ਸਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ
thank you, ਸਤਿ ਸ਼੍ਰੀ ਅਕਾਲ।